ਜੋ ਦੱਸਿਆ ਕਿ ਇੱਕ ਲਿਖਤੀ ਨਿਰਦੇਸ਼ ਹੋਇਆ ਇਹ 6 ਜਨਾਂ ਦੇ ਵਿੱਚ ਇਹ ਸਾਰੀ ਟੀਮ ਦਾ ਨਕਟਾਰਾ ਆਪਾਂ ਕਰ ਲਿਆਗੇ ਇਹ ਗੱਲ ਇਹ ਅੱਜ ਇਹ ਫੈਸਲਾ ਹੋਇਆ ਹੈ ਇਹ ਫੈਸਲਾ ਇਹ ਹੋਇਆ ਵੀ ਭਾਈ 6 ਜਨਾਂ ਦੇ ਵਿੱਚ ਵਿੱਚ ਭਾਨਾ ਨੂੰ ਸਿੱਧੂ ਨੂੰ ਛੱਡਿਆ ਜਾਊਗਾ ਸਰੋ ਜਮਾ ਮੰਗਲ ਦਾ ਤੀਸਰਾ ਕਾਫੀਰੀ ਹੀ ਹੈ ਇਹ ਮੂਵਰ ਆਦਮੀ ਮੈਨੂੰ ਦੱਸ ਲਈ ਇਹਦਾ ਨਾਮ ਜੀ ਇਹ ਕੋਈ ਸੋਹਣਾ ਰੋਇਸ ਹੈ ਜੋ ਪੇਪਰ ਹੈ ਇਹ ਆਪਣੇ ਪੰਜਾਬ ਦਾ ਹੈ ਤੇ ਬਹੁਤ ਵੱਡਾ ਇੱਕ ਐਸੈਟ ਹੈ ਇਹ ਆਪਾਂ ਯੂਥ ਜਿਹੜਾ ਜਾਂ ਜਿਹੜੀ ਜਵਾਨੀ ਹੈ ਇਹਨੂੰ ਆਪਾਂ ਬਿਲਕੁਲ ਜਿਹੜਾ ਉਹ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹੀ ਆਗ ਵਾਲਾ ਸਦਾ ਫਿਊਚਰ ਹੈ ਸੋ ਇਹਦੀ ਗੱਲ ਕਹਿਣਾ ਹੋਇਆ ਅੱਜ ਜਿਹੜੀ ਹੈ ਜਦਾਂ ਦੱਸਿਆ ਕਿ collective ਰੂਪ ਦੇ ਵਿੱਚ ਹੋਇਆ ਸੋ ਉਹਦੇ ਬਤਾਰਾ ਇਹ 6 ਦਿਨਾਂ ਦੇ ਵਿੱਚ ਵਿੱਚ ਜਿਹੜਾ ਐਡੀਐ ਸਾਡੇਰੇ ਨਾਲ ਖੜੇ ਨੇ ਇਹ ਸਾਰਾ ਰੇਜ ਉਹਨਾਂ ਦਾ ਹਕੂਲ ਹੈ ਔਰ ਇਹ 6 ਦਿਨਾਂ ਦੇ ਵਿੱਚ ਇਹ ਸਾਰੀ ਚੀਜ਼ ਦਾ ਨਿਪਟਾਰਾ ਆਪਾਂ ਕਰ ਦਿਆ ਕਿ ਇਹ ਗੱਲ ਨਾਲ ਦੇ ਨਾਲ ਇਹ ਵੀ ਹੈ ਜੋ ਇਹਨਾਂ ਨੇ ਦੱਸਿਆ ਸਾਰੇ ਹੀ ਜੇ ਆਪਾਂ ਇਸ ਦੇ ਵਿੱਚ ਕੋਈ ਵੀ ਕੋਈ ਡਿਟੇਨ ਹੋਇਆ ਜਾਂ ਕੋਈ ਉਹ ਹੋਇਆ ਤੇ ਸਾਰੇ ਜਿਆਦਾ ਰਿਹਾਉ ਚੁੱਕੇ ਆ ਜਾਂ ਛੱਡੇ ਜਾ ਚੁੱਕੇ ਆ ਜਾਂ ਹੁਣੇ ਹੀ ਮੈਂ ਆਪਣੇ ਐਸਐਸਪੀਜ਼ ਨੂੰ ਕਹਿ ਦਿੱਤਾ ਉਹ ਇਹ ਆਉਣਗੇ ਫਿਰ ਵੀ ਜੇ ਕਿਸੇ ਦਾ ਕੋਈ ਕੋਈ ਲੱਗਦਾ ਹੋਵੇਗਾ ਤੇ ਇੱਥੇ ਐਸਐਸਪੀ ਨੇ ਡੀਆਈਜੀ ਨੇ ਕਿਸੇ ਵੀ ਟਾਈਮ ਇਹਨਾਂ ਨੂੰ ਤੁਸੀਂ ਦੱਸ ਸਕਦੇ ਹੋ ਬਟ 100 ਦੀ 200% ਇਹ ਮੈਂ ਇੱਥੇ ਅਨਾਉਂਸ ਵੀ ਕਰ ਦਿੱਤਾ ਉਹ 100% ਹੋ ਜਾਏਗਾ ਇਸ ਦੇ ਇਲਾਵਾ ਕੁਛ ਇਹਨਾਂ ਨੇ ਦੱਸਿਆ ਸੀ ਕਿ ਤੋ ਮੋਬਾਈਲ ਜਾਂ ਕੁਝ ਵੀ ਇਹੋ ਜਿਹੀ ਹੋਈਏ ਉਹਨੂੰ ਆਪਾਂ ਕੋਈ ਭਾਈ ਕਰਦੇ ਆਂਗੇ ਪਰ ਜਿਹੜਾ ਵਿਸ਼ਵਾਸ ਹੁੰਦਾ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਔਰ ਇਹਦੇ ਤੇ ਹੀ ਸਾਰੀ ਉਹ ਆਪਣੀ ਇਹ ਸਾਰੀ ਚੀਜ਼ ਚੱਲਦੀ ਹੈ ਔਰ ਮੈਂ ਇੱਥੇ ਫਿਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹਣਾ ਕਿ ਖਾਸ ਕਰਕੇ ਆਪਣਾ ਜਿਹੜਾ ਯੂਥ ਹੈ ਉਹ ਸਾਡੇ ਬਹੁਤ ਨਜ਼ਦੀਕੀਆਂ ਬੰਤਾਂ ਇਹ ਪੁਲਿਸ ਐਜ਼ ਅ ਪੁਲਿਸ ਆਫਸਰ ਵੀ ਕਹਿੰਦਾ ਮੈਂ ਤਾਂ ਇਹ ਤੋਂ ਪਹਿਲਾਂ ਇੱਕ ਪ੍ਰੋਫੈਸਰ ਆ ਖਾਲਸਾ ਕੋਲੇ ਪੜ੍ਹਦਾ ਰਿਹਾ ਔਰ ਮੇਰੇ ਖਿਆਲ ਮੇਰੇ ਵਾਸਤੇ ਜਿਹੜਾ ਜੋ ਤਾਂ ਮੈਂ ਸਮੇਂ ਦਾ ਕਿਸੇ ਵੀ ਸਟੇਟ ਕਿਸੇ ਵੀ ਜਗ੍ਹਾ ਦਾ ਬਹੁਤ ਵੱਡਾ ਐਸਟੇਟ ਹੈ ਔਰ ਤੁਸੀਂ ਸਾਰੇ ਵੀ ਸਾਡੇ ਲਈ ਬਹੁਤ ਮਹੱਤਵਪੂਰਨ ਹੋ ਔਰ ਜੇ ਕੋਈ ਕਮਿਊਨੀਕੇਸ਼ਨ ਗੈਪ ਰਹਿ ਗਿਆ ਜਾਂ ਕੋਈ ਆਪਸ ਵਿੱਚ ਰਹਿ ਗਿਆ ਉਹ ਬਿਲਕੁਲ ਦਪਤਾਰਾ ਹੋ ਜਾਏਗਾ ਇਹ ਵੀ ਅੱਗੇ ਅੱਲਾਹ ਕਹਿੰਦਾ ਹੋਇਆ ਮੈਂ ਤੁਹਾਨੂੰ ਫਿਰ ਫਟੇ ਬੁਲਾਉਣਾ ਸਤਿ ਸ਼੍ਰੀ ਅਕਾਲ ਔਰ ਤੁਸੀਂ ਆਪਣਾ ਧਿਆਨ ਰੱਖੋ ਉਹਨਾਂ ਆਰਾਮ ਦੇ ਨਾਲ ਜਾਓ ਥੈਂਕ ਯੂ ਵੈਰੀ ਮਚ ਜੀ ਅੱਗੇ ਅਜੀ ਬੜੇ ਜਿਵੇਂ ਆਗੇ ਦੱਸਦੇ ਬਾਕੀ ਕਰਦੇ ਸਭ ਪੁਰੇ ਸਾਰਿਆਂ ਨੂੰ ਪੂਰੀਆਂ ਨਮਸਕਾਰ ਜਿਹੜੇ ਨਿਸ਼ਾਨ ਦੀ ਪਰਭਾਈ ਹੋਈ ਆ ਆਪਣਾ ਵਿਸ਼ਾਨ ਹੋਇਆ ਉਹਦੀ ਪਰਭਾਈ ਕਰਨ ਲਈ ਭਾਈ ਇਹਨਾਂ ਨੇ ਇਹ ਵੀ ਪ੍ਰੋਸਾ ਦਿੱਤਾ ਕਿ ਮੇਰੇ ਰਤਨਦੀਪ ਧਾਲੀਆ ਵਾਲੋ ਦਾ ਮੋਬਾਈਲ ਅੱਜ ਟੁੱਟਿਆ ਗਿਆ ਸਾਰੇ ਵੀਰੇ ਸਾਰੇ ਜਿੰਨਾਂ ਦੇ ਆਪਣੇ ਕੋਲ ਸਨੇਹਣਾ ਨਹੀਂ ਨਾ ਆਉਂਦਾ ਵਿਚਰਤੇ ਜਾਂਦੇ ਦੀ ਹੋਰ ਦਸ ਲਓ ਜੀ ਮਾੜ ਦੀ ਮਾੜ ਜੀ ਸਾਹਿਬ ਸ੍ਰੀ ਅੱਤ ਲਾਓ ਜੀ ਬੰਦਰਾ ਛੱਡ ਦਿਓ ਖੜ ਜਾ ਦੇ ਖੜ ਜਾ ਅਗਲੀ ਗੱਲ ਸੁਣ ਲੋ ਇਹ ਜਿਹੜੀ ਗੱਲ ਤੇ ਕੋਚ ਫਸਿਆ ਸੀ ਆਪਾਂ ਇਹ ਕਿਹੜੀ ਜਵਾਨ ਤੋਂ ਆਪਾਂ ਕਹਿੰਦੇ ਨਹੀਂ ਲਾਉਣੀ ਪਰ ਤੇ ਚਾਰਜ ਕਰੋ ਕਸਰ ਕਰੋ ਉਹਦੇ ਆਪਣੀ ਸਹਿਮਤੀ ਬਣੀਆ ਬਿਨਾਂ ਸ਼ਰਤ ਰਿਹਾਈ ਹੋਈ ਆ ਹੁਣ ਤੁਹਾਡੇ ਨਾਲ ਐਡੀ ਜੀ ਪਿਸਾਲ ਦਸਕਰਨ ਸਿੰਘ ਜੀ ਇਹ ਗੱਲਬਾਤ ਕਰਨਗੇ ਤੁਸੀਂ ਧਿਆਨ ਨਾਲ ਸੁਣੋ 2 ਮਿੰਟ ਹੀ ਸੁਣਨਾ 2 ਮਿੰਟ ਹੀ ਬੋਲਣਾ ਉਹਦੇ ਬਾਅਦ 5-7 ਮਿੰਟ ਆਪਾਂ ਦੁਬਾਰਾ ਲਾਉਣੀ ਆ ਉਸ ਤੋਂ ਬਾਅਦ ਆਪਣੀ ਕਿਹੜੀ ਅਗਲੀ ਕਾਰਵਾਈ ਤੇ ਜਾਦੇ ਆ ਅੱਜ ਮਿਤੀ 3 2 24 ਨੂੰ ਸਰਦਾਰ ਰੁਪਾਇ ਸਿੰਘ ਵਾਸੀ ਕੋੜਦੁੰਮਾ ਜ਼ਿਲ੍ਹਾ ਬਰਨਾਲਾ ਇਹ ਭਾਨੇ ਦਾ ਚਾਚਾ ਜਿਹਨੇ ਇੱਕ ਦਰਖਾਸਤ ਆਪਾਂ ਉੱਤੇ ਦੇਤੀ ਸੀਗੀ ਵੀ ਸਾਡੇ ਦੇ ਝੂਠੇ ਭਾਈ ਮੁਕਾਦਮੇ ਦਰਜ ਕੀਤੇ ਗਏ ਆ ਉਹ ਰੱਦ ਕੀਤੇ ਜਾਣ ਉਹਦੇ ਆਧਾਰ ਦੇ ਉੱਤੇ ਅੱਜ ਜਿਹੜਾ ਫੈਸਲਾ ਹੋਇਆ ਹੈ ਇਹ ਫੈਸਲਾ ਇਹ ਹੋਇਆ ਵੀ ਭਾਈ ਸ਼ੇਹਦ ਨਾਲ ਦੇ ਵਿੱਚ ਵਿੱਚ ਭਾਨਾ ਸਿੰਘ ਸਿੱਧੂ ਨੂੰ ਛੱਡਿਆ ਜਾਊਗਾ ਕਹਿੰਦੇ ਕਿ ਭਾਈ ਅੱਜ ਕਿਉਂ ਨਹੀਂ ਹਾਂ ਹਾਂ ਤਦ ਉਹ ਜਵਾਬ ਦੇਣ ਲੱਗਿਆ ਉਹ ਚ ਛੇ ਦਾ ਮਦਈ ਹੁੰਦੀ ਪੁਲਿਸ ਤਾਂ ਨਾਲ ਦੀ ਨਾਲ ਇਹ ਕੈਨਸਲ ਕਰਕੇ ਦੇ ਅੱਜ ਹੀ ਛੱਡ ਦਿੰਦੇ ਮਦਈ ਇਹਨੇ ਪ੍ਰਾਈਵੇਟ ਬੰਦੇ ਜਿਹੜਾ ਕਹਿੰਦਾ ਕੋਈ ਚੈਨੀ ਕੋਈ ਹੈ ਬੇਸ਼ੱਕ ਖੜੇ ਪੁਲਸਰੀ ਕੀਤੇ ਸਰਕਾਰ ਨੇ ਕੀਤੇ ਆ ਮਦਈ ਹੈ ਜਿਹੜਾ ਕਹਿੰਦਾ 20000 ਰੁਪਏ ਤੋਂ ਫਰੋਖਤੀ ਲਈ ਹੈ ਉਹਨਾਂ ਵੱਲੋਂ ਕਾਨੂੰਨੀ ਪ੍ਰਕਿਰਿਆ 'ਚ ਲਿਆ ਕੇ ਪੜਤਾਲ ਕਰਕੇ ਉਹਨੂੰ ਇਹਨਾਂ ਨੇ ਆਪਾਂ ਤੋਂ 9 ਤਰੀਕ ਜੀ 9 ਤਰੀਕ ਤੱਕ ਦਾ ਸਮਾਂ ਮੰਗਿਆ ਵੀ ਹੈ ਜੀ 10 10 ਤਰੀਕ ਤੱਕ ਅੱਜ ਕੱਲੋਂ ਐ ਦੁਆਰ ਹੈ 10 ਤਰੀਕ ਤੱਕ ਦਾ ਸਮਾਂ ਮੰਗਿਆ ਵੀ 10 ਤਰੀਕ ਤੱਕ ਅਸੀਂ ਉਹਦੀ ਰਿਹਾਈ ਜਿਹੜੀ ਉਹ ਯਕੀਨੀ ਬਣਾ ਦੇਵਾਂਗੇ ਸੰਤਨ ਬਾਈ ਬੋਲੇ ਸਾਈ ਨਾਦਾ ਕੱਟ ਕੇ ਮੈਂ ਖੜਾ ਨਹੀਂ ਆ ਪੱਜ ਗਿਆ ਬਾਈ ਆ ਥੱਲੇ ਕਰਦਾ ਚੱਲਦਾ ਗੱਲ ਤਾਂ ਸੁਣ ਲੋ ਥੱਲੇ ਕਰਦਾ ਵੀਰੇ ਕਰਦੇ ਹੋਗੇ ਨਹੀਂ ਹੋ ਸਕਦਾ ਸੀ ਜਾ ਮੈਂ ਕਰਾਂ ਤੂੰ ਫੜਦੇ ਆ ਪਰ ਮੇਰੇ ਨਾਲ ਹੀ ਧੰਨਵਾਦ ਜੇ છોੜਦੇ ਹੋ ਕਮਾਲ ਕਰਦਾ ਮੇਰੀ ਗੱਲ ਪਈ ਜਾਂਦੀ ਯਾਰ ਮੈਂ ਗੱਲ ਜਿਹੜੀ ਗੱਲ ਦੇਖ ਜਿਹੜੀ ਗੱਲ ਕਾਨੂੰਨੀ ਪ੍ਰਕਿਰਿਆ ਚ ਆ ਕੇ ਛੱਡਾ ਜਾਊਗਾ ਮੰਨ ਲਓ ਇਹ ਦੱਸ ਨੂੰ ਨਹੀਂ ਵੀ ਛੱਡਦੇ ਇਹ ਭਰੋਸਾ ਦੇ ਕੇ ਉਹਨੂੰ ਮੁੱਕਰ ਜਾਂਦੇ ਆ ਦੇਗੀ ਕਿ ਕਿੱਧਰ ਦੀ ਫਿਰ ਗੱਲ ਆਪਾਂ ਮਰ ਗਏ ਕਿੱਥੇ ਜਹਾਜ ਪੱਜ ਗਏ ਜਾਂ ਤਾਕਤ ਪੱਜ ਗਈ ਜਾਂ ਸਰਕਾਰ ਇਹਦੇ ਲਈ ਗਿਆ ਪੱਜ ਗਈਆਂ ਜਾਂ ਮੁੱਖ ਮੰਤਰੀ ਕੋਠੀ ਪੱਜ ਗਈ ਕਿੱਦੇ ਪਾਸੇ ਓਏ ਭਾਈ ਮੇਰੀ ਗੱਲ ਸੁਣ ਲੋ ਆਪਾਂ ਹੋਰ ਪਹਿਲੀ ਗੱਲ ਕਹੀ ਸੀ ਵੀ ਨੌਜਵਾਨਾਂ ਮੈਂ ਮੰਨਦਾ ਤੁਹਾਡੇ ਜੋਸ਼ ਨੂੰ ਭਾਵਨਾ ਨੂੰ ਸਮਝਦਾ ਕਦਰ ਕਰਦਾ। ਦਿਲੋਂ ਅਜਿਤ ਕਰਦਾ ਬਾਈ ਮੇਰੀ ਗੱਲ ਸੁਣ ਮੈਂ ਤੇ ਵਾਅਦੇ ਘੱਟੇ ਵੱਧ ਘੱਟ ਬੋਲਿਆ ਗਏ ਹੂੰ। ਤੁਸੀਂ ਮੇਰੇ ਇੱਕ ਬੋਲ ਦੇ ਉੱਤੇ ਫੁੱਲ ਚੜਾਉਣ ਨੌਜਵਾਨ ਆ। ਆਉਣੇ ਧੰਨਵਾਦ ਆ ਤੁਹਾਡਾ। ਜਾਨ ਦੇਨ ਤੱਕ ਜਾਣਦੇ ਹੂੰ ਪਰ ਮੈਂ ਤੁਹਾਡੇ ਲਈ ਕਦੇ ਵੀ ਗਲਤ ਫੈਸਲਾ ਨਹੀਂ ਕਰੂੰਗਾ। ਮੈਂ ਪ੍ਰਮਾਤਮਾ ਨੂੰ ਹਾਜ਼ਰ ਨਾਲੇ ਜਾਣ ਕੇ ਕਹਿੰਦਾ ਯਾਰ। शन कोई गानू अगली गु सही